ਆਮ ਆਦਮੀ ਪਾਰਟੀ ਦੇ ਗਰਮ ਖਿਆਲੀਆਂ ਨਾਲ ਸਬੰਧ ਨੇ, ਇਹ ਕਹਿਣਾ ਹੈ ਸੂਬੇ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦਾ। ਅੰਮ੍ਰਿਤਸਰ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਸੁਖਬੀਰ ਬਾਦਲ ਨੇ ਇਹ ਬਿਆਨ ਦਿੱਤਾ।
ਆਮ ਆਦਮੀ ਪਾਰਟੀ ਦੇ ਬਹੁਤ ਜ਼ਿਆਦਾ ਕਲੋਜ਼ ਲਿੰਕਸ ਰੈਡੀਕਲ ਆਰਗੇਨਾਈਜੇਸ਼ਨਸ ਨਾਲ ਹੈ। ਜਿੰਨੇ ਰੈਡੀਕਲ ਆਰਗੇਨਾਈਜ਼ ਸਰਬੱਤ ਖਾਲਸਾ ਤੇ ਜਿਹੜੇ ਹੋਏ ਹੈ, ਤੁਸੀਂ ਦੇਖੋ, ਉਹ ਸਾਰਿਆਂ ਦੇ ਲਿੰਕ ਆਮ ਆਦਮੀ ਪਾਰਟੀ ਦੇ ਰੈਡੀਕਲਸ ਦੇ।
ਆਪ ਸਾਂਸਦ ਭਗਵੰਤ ਮਾਨ ਵੱਲੋਂ ਸੰਸਦ ਦੀ ਲਾਈਵ ਵੀਡੀਓ ਬਣਾਉਣ ਦੇ ਮੁੱਦੇ ਤੇ ਵੀ ਉਹਨਾਂ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਨੂੰ ਘੇਰਿਆ।
ਕਿ ਆਮ ਆਦਮੀ ਪਾਰਟੀ ਇਨਕੰਪੀਟੈਂਟ ਹੈ ਰਾਜ ਕਰਨ ਤੇ, ਉਹਨਾਂ ਨੂੰ ਪੂਰੇ ਕਾਨੂੰਨ ਕਾਇਦੇ ਪਤਾ ਹੀ ਨਹੀਂ।
ਉਪ ਮੁੱਖ ਮੰਤਰੀ ਤੋਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੀ ਸੂਚੀ ਬਾਰੇ ਸਵਾਲ ਕੀਤਾ ਗਿਆ ਤਾਂ ਉਹਨਾਂ ਇਸ ਤੇ ਵਿਅੰਗ ਕੱਸ ਦਿੱਤਾ।
ਸਾਡੀ ਸੂਚੀ ਆ ਗਈ ਹੈ, ਲੋਕਾਂ ਨੂੰ ਕੰਨ 'ਚ ਦੱਸਤਾ ਹੈ। ਤੁਸੀਂ ਆਪ ਹੀ ਉਹਨਾਂ ਦੇ ਕੰਨ 'ਚ ਪੁੱਛ ਲਓ।